ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਚੜ੍ਹਦੀ ਕਲਾ ਸੇਵਾ ਜਥਾ ਪਿੰਡ ਸਿਵੀਆਂ ਵੱਲੋਂ ਅੱਜ ਪਹੁੰਚੇ ਹਾਂ ਜੀ ਪਿੰਡ ਖੋਟੇ ਦੇ ਵਿੱਚ, ਜਿੱਥੇ ਇੱਕ ਮਜ਼ਦੂਰ ਵੀਰ ਮਜ਼ਦੂਰ ਕਿਸਾਨ ਮੋਰਚਾ ਦਿੱਲੀ ਦੇ ਵਿੱਚ ਟਿਕਰੀ ਬਾਰਡਰ ਤੇ ਸ਼ਹੀਦ ਹੋਇਆ ਜੀ। ਤੇ ਸ- ਅਸੀਂ ਪਿੰਡ ਦੇ ਵਿੱਚੋਂ ਪਤਾ ਕੀਤਾ ਜੀ, ਬਹੁਤ ਹੀ ਲੋੜਵੰਦ ਪਰਿਵਾਰ ਹੈ। ਉਹਨਾਂ ਦਾ ਇੱਕ ਬੇਟਾ ਹੈ ਜੋ ਕਿ ਪਲੱਸ ਟੂ ਦੀ ਪੜ੍ਹਾਈ ਤੋਂ ਬਾਅਦ ਕੰਪਿਊਟਰ ਇੰਜੀਨੀਅਰ ਦਾ ਕਰ ਰਿਹਾ ਜੀ ਡਿਪਲੋਮਾ, ਤੇ ਹੋਰ ਉਹਨਾਂ ਦੀ ਕਮਾਈ ਦਾ ਕੋਈ ਸਾਧਨ ਨਹੀਂਗਾ ਜੀ। ਆਪ ਵੀ ਟੇਲਰ ਮਾਸਟਰ ਦਾ ਕੰਮ ਕਰਦਾ ਸੀ ਤੇ ਇੱਕ ਉਹਨਾਂ ਦੀ ਭੈਣ ਹੈ ਜੀ, ਉਹ ਵੀ ਵਿਧਵਾ, ਉਹ ਵੀ ਇੱਥੇ ਹੀ ਰਹਿੰਦੇ ਆ। ਸਮਝ ਲਓ ਵੀ ਦੋ ਪਰਿਵਾਰਾਂ ਦਾ ਇੱਕ ਸਹਾਰਾ ਸੀ ਜੋ ਇਸ ਦੁਨੀਆ ਤੋਂ ਚਲਾ ਗਿਆ। ਵੈਸੇ ਤਾਂ ਸਾਨੂੰ ਮਾਣ ਹੈ ਵੀ ਸਾਡੀ ਕੌਮ ਦਾ ਉਹ ਸ਼ਹੀਦ ਹੈ, ਤੇ ਪਰ ਅਫਸੋਸ ਹੈ ਵੀ ਪਰਿਵਾਰ ਨੂੰ ਉਹਦੀ ਘਾਟ ਕਦੇ ਵੀ ਨਹੀਂ ਪੂਰੀ ਹੋ ਸਕਦੀ। ਸਾਡੀ ਵੱਧ ਤੋਂ ਵੱਧ ਇਹੀ ਵੀਰਾਂ ਨੂੰ ਬੇਨਤੀ ਹੈ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਕਿਉਂਕਿ ਬਹੁਤ ਹੀ ਲੋੜਵੰਦ ਪਰਿਵਾਰ ਹੈ। ਅਸੀਂ ਅੱਜ ਚੜ੍ਹਦੀ ਕਲਾ ਸੇਵਾ ਜਥੇ ਵੱਲੋਂ ਦਸ ਹਜ਼ਾਰ ਰੁਪਏ ਇਸ ਪਰਿਵਾਰ ਦੀ ਸੇਵਾ ਕੀਤੀ ਹੈ ਜੀ। ਇਹ ਸੇਵਾ ਸਾਡੇ ਵੀਰ ਬੇਅੰਤ ਸਿੰਘ ਯੂ ਐਸ ਏ ਤੋਂ ਭੇਜੀ ਹੈ ਜੀ। ਬਹੁਤ ਬਹੁਤ ਧੰਨਵਾਦ ਵੀਰ ਬੇਅੰਤ ਸਿੰਘ ਦਾ ਵੀ, ਜੋ ਵਿਦੇਸ਼ਾਂ ਦੇ ਵਿੱਚ ਸਖਤ ਕਮਾਈਆਂ ਕਰਕੇ ਪੰਜਾਬ ਦੇ ਲੋੜਵੰਦ ਪਰਿਵਾਰਾਂ ਦਾ ਸਾਥ ਦਿੰਦੇ ਆ, ਉਹਨਾਂ ਦੀ ਮਦਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।